ਜ਼ਿੰਦਗੀ ਬਹੁਤ ਪਿਆਰੀ ਹੈ, ਪਰ ਜ਼ਿੰਦਗੀ ਕਦੇ ਵੀ ਇੱਕ ਸਾਰ ਨਹੀਂ ਚੱਲਦੀ। ਕੋਈ ਸੜਕ ਸਿੱਧੀ ਬਿਲਕੁਲ ਨਹੀਂ ਜਾਏਗੀ, ਮੋੜ ਆਏਗਾ, ਕਿਤੇ ਉੱਚੀ ਹੋਏਗੀ ਕਿ ਨੀਚੀ ਹੋਏਗੀ, ਕੋਈ ਜ਼ਮੀਨ ਇੱਕੋ ਜਿਹੀ ਨਹੀਂ ਹੁੰਦੀ। ਕਈ ਵਾਰੀ ਟਿੱਬਿਆਂ ਨੂੰ ਵਾਹ ਕੇ ਬਰਾਬਰ ਕਰਨਾ ਪੈਂਦਾ ਅਤੇ ਉਹ ਉਪਜਾਊ ਹੋ ਜਾਂਦੀ। ਇਵੇਂ ਜ਼ਿੰਦਗੀ ਜਿਹੜੀ ਹੈ ਉਹਦੇ 'ਚ ਉਤਰਾਅ ਚੜ੍ਹਾਅ, ਔਖਿਆਈ ਸੁਖਿਆਈ, ਖੁਸ਼ੀਆਂ ਗਮੀਆਂ, ਦਰਦ, ਸਾਰਾ ਕੁਛ ਆਉਂਦਾ। ਕਦੇ ਵੀ ਇੱਕੋ ਜਿਹਾ ਵਕਤ ਨਹੀਂ ਰਹਿੰਦਾ ਔਰ ਕਿਸੇ ਦਾ ਵੀ ਨਹੀਂ ਰਹਿੰਦਾ। ਕਦੇ ਇਹ ਨਾ ਸੋਚੋ ਕਿ ਜੇ ਅੱਜ ਮੇਰੇ 'ਤੇ ਬਹੁਤ ਅੱਛਾ ਵਕਤ ਹੈ ਤਾਂ ਇਹ ਹਮੇਸ਼ਾ ਹੀ ਰਹੇਗਾ, ਜਾਂ ਮੇਰੀ ਅੱਜ ਬਹੁਤ ਚੱਲਦੀ ਹੈ, ਚੜ੍ਹਾਈ ਹੈ ਮੇਰੀ, ਤਾਂ ਮੇਰੀ ਇੱਦਾਂ ਹੀ ਰਹੇਗੀ। ਜਿਹੜਾ ਵੀ ਮਾੜੇ ਕਰਮ ਹੁੰਦੇ ਨੇ ਉਹਨਾਂ ਦਾ ਜਿਹੜਾ ਭੋਗਣਾ ਉਹ ਤੈਅ ਹੈ। ਕੁਦਰਤ ਨੇ ਹਰ ਇੱਕ ਦੇ ਹਿਸਾਬ ਕਿਤਾਬ ਜਿਹੜੇ ਨੇ ਉਹ ਬਰਾਬਰ ਕਰਨੇ ਹੁੰਦੇ ਨੇ। ਅਸੀਂ ਬੰਦਿਆਂ ਨੂੰ ਬੇਵਕੂਫ ਬਣਾ ਸਕਦੇ ਹਾਂ, ਅਸੀਂ ਬੰਦਿਆਂ ਨੂੰ ਡਰਾ ਸਕਦੇ ਹਾਂ, ਧਮਕਾ ਸਕਦੇ ਹਾਂ, ਪਰ ਅਸੀਂ ਕੁਦਰਤ ਤੋਂ ਕੁਛ ਨਹੀਂ ਲੁਕਾ ਸਕਦੇ। ਅਤੇ ਕੁਦਰਤ ਜਿਹੜੀ ਹੈ ਉਹ ਕਹਿੰਦੇ ਜਦੋਂ ਫੈਸਲੇ ਕਰਨ ਲੱਗਦੀ ਆ ਨਾ, ਤਾਂ ਉਹ ਕਦੇ ਤੁਹਾਡੇ ਕੋਲੋਂ ਗਵਾਹੀਆਂ ਨਹੀਂ ਲੈਂਦੀ, ਕਿਸੇ ਕੋਲੋਂ ਗਵਾਹੀ ਨਹੀਂ ਲੈਂਦੀ। ਉੱਥੇ ਨਾ ਕੋਈ ਜੱਜ ਹੁੰਦਾ ਅਤੇ ਨਾ ਗਵਾਹ ਹੁੰਦਾ। ਕੁਦਰਤ ਹੈ, ਕੁਦਰਤ ਫੈਸਲੇ ਕਰਦੀ ਆ। ਇਸ ਕਰਕੇ ਜੇ ਤੁਹਾਡੇ ਕੋਲ ਕੋਈ ਜ਼ਿੰਦਗੀ ਦੇ ਵਿੱਚ ਦੁੱਖ ਆਉਂਦਾ, ਸੁੱਖ ਆਉਂਦਾ, ਦੁੱਖ ਦੇ ਵਿੱਚ ਇੰਨਾ ਦੁਖੀ ਨਾ ਹੋਵੋ ਕਿ ਜ਼ਿੰਦਗੀ ਜਿਹੜੀ ਹੈ ਉਹ ਬਿਲਕੁਲ ਲੀਹੋਂ ਉਤਰ ਜਾਵੇ। ਦੁੱਖ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਲੋਕਾਂ ਦੀ ਪਹਿਚਾਣ ਹੋ ਜਾਂਦੀ ਹੈ, ਤੁਹਾਡੇ ਨਾਲ ਕੌਣ ਖੜ੍ਹਾ ਹੈ, ਕੌਣ ਨਹੀਂ ਖੜ੍ਹਾ। ਸੁੱਖ ਦੇ ਵਿੱਚ ਜਿਹੜਾ ਹੈ ਇੰਨਾ ਜ਼ਿਆਦਾ ਉੱਤੇ ਨਾ ਚੜ੍ਹੋ। ਜੇ ਤੁਹਾਡੇ ਕੋਲ ਕੋਈ ਪੈਸਾ ਹੈ, ਅਹੁਦਾ ਹੈ, ਸ਼ਕਤੀ ਹੈ, ਕੁਰਸੀ ਹੈ, ਕਿ ਤੁਸੀਂ ਆਮ ਬੰਦਾ ਜਿਹੜਾ ਹੈ ਉਹਨੂੰ ਕੀੜੇ ਮਕੌੜੇ ਸਮਝਣ ਲੱਗ ਜਾਓ ਅਤੇ ਫਿਰ ਤੁਸੀਂ ਦੂਸਰਿਆਂ ਨੂੰ ਦੁੱਖ ਦੇਣ ਲੱਗ ਜਾਓ। ਅਤੇ ਕਹਿੰਦੇ ਜਦੋਂ ਤੁਸੀਂ ਅਜਿਹਾ ਕਰਨ ਲੱਗਦੇ ਹੋ ਨਾ ਕਿ ਜਦੋਂ ਤੁਹਾਡੇ ਕੋਲ ਕੋਈ ਪੈਸਾ ਹੈ ਤਾਂ ਉਹਦਾ ਮਿਸਯੂਜ਼ ਕਰਕੇ ਦੂਸਰਿਆਂ ਨੂੰ ਤੰਗ ਕਰਦੇ ਹੋ, ਜਾਂ ਅਹੁਦਾ ਹੈ ਤਾਂ ਤੁਸੀਂ ਦੂਸਰਿਆਂ ਨੂੰ ਤੰਗ ਕਰਦੇ ਹੋ, ਇਹਦਾ ਮਤਲਬ ਹੁੰਦਾ ਕਿ ਕੁਦਰਤ ਜਿਹੜੀ ਹੈ ਉਹ ਤੁਹਾਡੀ ਮੱਤ ਮਾਰਦੀ ਹੈ। ਇਹ ਤੁਹਾਡੇ ਕਰਮ ਬਣ ਰਹੇ ਨੇ, ਤੁਹਾਨੂੰ ਇਹਨਾਂ ਕਰਮਾਂ ਦਾ ਭੁਗਤਾਨ ਭੁਗਤਣਾ ਪਏਗਾ। ਕੁਦਰਤ ਨੇ ਉਹ ਵਹੀ ਖਾਤੇ ਦੇ ਵਿੱਚ ਤੁਹਾਡਾ ਲਿਖ ਲਿਆ। ਇਸ ਕਰਕੇ ਚਾਹੇ ਕੋਈ ਵੀ ਚੀਜ਼ ਤੁਸੀਂ ਕਰਦੇ ਹੋ, ਕੋਈ ਵੀ ਕਰਮ ਮਾੜਾ ਕਰਦੇ ਹੋ, ਬਹੁਤ ਚੀਜ਼ਾਂ ਇਸ ਵੇਲੇ ਅਸੀਂ ਦੇਖਦੇ ਹਾਂ, ਪੈਸੇ ਪਿੱਛੇ ਬਹੁਤ ਕੁਛ ਹੋ ਰਿਹਾ, ਲੋਕਾਂ ਨੂੰ ਠੱਗਿਆ ਜਾ ਰਿਹਾ, ਨਵੀਆਂ ਨਵੀਆਂ ਠੱਗੀਆਂ ਦੇ ਢੰਗ ਤਰੀਕੇ ਕੱਢੇ ਜਾ ਰਹੇ ਨੇ, ਰਿਸ਼ਵਤ ਭ੍ਰਿਸ਼ਟਾਚਾਰ ਬਹੁਤ ਹੈ, ਲੋਕਾਂ ਨੂੰ ਤੰਗ ਕੀਤਾ ਜਾਂਦਾ ਹੈ, ਲੋਕਾਂ ਨੂੰ ਗਲਤ ਫਸਾਇਆ ਜਾਂਦਾ ਹੈ, ਚਾਹੇ ਉਹ ਕਿਸੇ ਵੀ ਤਰੀਕੇ ਦੇ ਨਾਲ ਲੋਕਾਂ ਦੇ ਪੈ ਲੋਕਾਂ ਕੋਲੋਂ ਪੈਸਾ ਲੈ ਕੇ ਫਿਰ ਲੋਕਾਂ ਨੂੰ ਖੱਜਲ ਕੀਤਾ ਜਾਂਦਾ ਹੈ। ਪਰ ਕੁਦਰਤ ਜਿਹੜੀ ਹੈ ਉਹਦਾ ਫੈਸਲਾ ਅਟਲ ਹੈ, ਉਹ ਹੋਏਗਾ ਔਰ ਉਹ ਬੇਇਨਸਾਫੀ ਕਦੇ ਨਹੀਂ ਕਰੇਗੀ, ਉਹ ਇਨਸਾਫ ਕਰੇਗੀ। ਤੁਸੀਂ ਲੋਕਾਂ ਨੂੰ ਤੰਗ ਕਰੋਗੇ, ਤੁਹਾਨੂੰ ਉਹਦਾ ਵੀ ਭੁਗਤਾਨ ਭੁਗਤਣਾ ਪਏਗਾ। ਤੁਸੀਂ ਲੋਕਾਂ ਨਾਲ ਠੱਗੀ ਮਾਰੋਗੇ, ਤੁਹਾਨੂੰ ਉਹਦਾ ਭੁਗਤਾਨ ਵੀ ਭੁਗਤਣਾ ਪਏਗਾ। ਤੁਸੀਂ ਕਿਸੇ ਬੇਗੁਨਾਹ ਨੂੰ ਤੰਗ ਕਰਦੇ ਹੋ, ਫਸਾਉਂਦੇ ਹੋ, ਤੁਹਾਨੂੰ ਉਹਦਾ ਭੁਗਤਾਨ ਵੀ ਭੁਗਤਣਾ ਪਏਗਾ। ਤੁਸੀਂ ਰਿਸ਼ਵਤ ਦੇ ਪੈਸੇ ਲੈ ਕੇ ਐਸ਼ੋ ਆਰਾਮ ਕਰਦੇ ਹੋ, ਪਰਿਵਾਰ ਪਾਲਦੇ ਹੋ। ਕਹਿੰਦੇ ਨੇ ਜੈਸਾ ਅੰਨ ਵੈਸਾ ਮਨ। ਪਰਿਵਾਰਾਂ 'ਚ ਕੀ ਕੁਛ ਵਾਪਰ ਜਾਂਦਾ, ਉਹ ਵੀ ਜਿਹੜਾ ਹੈ ਕੁਦਰਤ ਨਤੀਜੇ ਦੇ ਦਿੰਦੀ ਆ। ਸੋ ਜਦੋਂ ਅਸੀਂ ਇਹ ਚੀਜ਼ਾਂ ਕਰਦੇ ਹਾਂ ਨਾ, ਤੇ ਕੁਦਰਤ ਦੇ ਸਾਹਮਣੇ ਸਾਡਾ ਖਾਤਾ ਖੁੱਲ੍ਹਿਆ ਹੁੰਦਾ, ਉਹਦੇ ਫੈਸਲੇ ਉਹਨੇ ਵਕਤ ਦੇ ਹਿਸਾਬ ਦੇ ਨਾਲ ਕਰ ਦੇਣੇ ਨੇ। ਸੋ ਜੇ ਤੁਹਾਡੇ ਕੋਲ ਕੁਛ ਵੀ ਆਉਂਦਾ ਜ਼ਿੰਦਗੀ ਦੇ ਵਿੱਚ, ਦੁੱਖ ਆਉਂਦੇ ਨੇ, ਤੇ ਘਬਰਾਉਣ ਦੀ ਲੋੜ ਨਹੀਂ, ਕੁਦਰਤ ਨੇ ਕੱਢਣਾ ਹੀ ਕੱਢਣਾ ਆ। ਜੇ ਸੁੱਖ ਆਉਂਦੇ ਨੇ ਤੇ ਕੁਦਰਤ ਨੇ ਇਹਨਾਂ ਚੋਂ ਵੀ ਤੁਹਾਨੂੰ ਹੇਠਾਂ ਲੈ ਕੇ ਆਉਣਾ ਹੈ। ਜੇ ਅਹੁਦਾ ਹੈ, ਤੁਸੀਂ ਗਲਤ ਕੰਮ ਕੀਤਾ ਹੈ, ਤੁਸੀਂ ਕਿਸੇ ਦੇ ਨਾਲ ਆਪਣੇ ਅਹੁਦੇ ਦੀ ਮਿਸ ਯੂਜ਼ ਕੀਤਾ ਹੈ, ਤੁਸੀਂ ਪੈਸੇ ਦਾ ਮਿਸ ਯੂਜ਼ ਕੀਤਾ ਹੈ, ਕੁਦਰਤ ਨੇ ਉਹਦਾ ਵੀ ਹਿਸਾਬ ਤੇ ਲੈਣਾ ਹੀ ਲੈਣਾ ਹੈ। ਔਰ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਟਾਈਮ ਟਾਈਮ ਦੇ ਉੱਤੇ ਉਹ ਸਾਡੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਸੋ ਸਿਆਣਪ ਉਹਦੇ ਵਿੱਚ ਹੁੰਦੀ ਹੈ ਕਿ ਜੇ ਕਿਸੇ ਦੀ ਗਲਤੀ ਤੋਂ ਤੁਸੀਂ ਸਿੱਖ ਲਵੋ। ਜਿਨ੍ਹਾਂ ਨੇ ਗਲਤ ਕੰਮ ਕੀਤੇ ਨੇ ਉਹਨਾਂ ਨੂੰ ਜੇ ਸਜ਼ਾ ਮਿਲ ਰਹੀ ਹੈ ਨਾ, ਤੇ ਉਹਦੇ ਤੋਂ ਸਬਕ ਸਿੱਖ ਕੇ ਉਸ ਚੀਜ਼ ਤੋਂ ਹਟ ਜਾਣਾ ਚਾਹੀਦਾ। ਇਨਸਾਨੀਅਤ ਜਿਹੜੀ ਹੈ, ਜਦੋਂ ਤੁਹਾਡੀ ਇਨਸਾਨੀਅਤ ਮਰ ਜਾਂਦੀ ਤੇ ਜ਼ਮੀਰ ਮਰ ਜਾਂਦੀ ਹੈ ਨਾ, ਤੁਸੀਂ ਬੰਦੇ ਨਹੀਂ ਰਹਿੰਦੇ। ਔਰ ਬਹੁਤ ਵਾਰ ਕੁਦਰਤ ਜਿਹੜੀ ਹੈ ਉਹ ਤੁਹਾਡੇ ਕੀਤਿਆਂ ਦਾ ਜਿਹੜਾ ਹੈ ਫਲ, ਉਹ ਅਜਿਹੇ ਹਾਲਾਤ ਪੈਦਾ ਕਰਕੇ ਦਿੰਦੀ। ਮਤਲਬ ਸਾਰਿਆਂ ਨਾਲ ਹੀ ਇਹ ਹੁੰਦਾ, ਜਿਹੜਾ ਵੀ ਗਲਤ ਕੰਮ ਕਰੇਗਾ, ਜੇ ਚੰਗੇ ਕੰਮ ਕਰਾਂਗੇ ਤਾਂ ਵੀ ਕੁਦਰਤ ਨੇ ਉਹੋ ਜਿਹੇ ਹਾਲਾਤ ਬਣਾ ਕੇ ਸਾਨੂੰ ਉਹਦਾ ਨਤੀਜਾ ਦੇ ਦੇਣਾ, ਜੇ ਮਾੜੇ ਕਰਮ ਕਰਾਂਗੇ ਤੇ ਤਾਂ ਵੀ ਉਹਦਾ ਉਹੋ ਜਿਹੇ ਹਾਲਾਤਾਂ 'ਚ ਪਾ ਕੇ ਸਾਨੂੰ ਉਹਨਾਂ ਦਾ ਨਤੀਜਾ ਦੇ ਦੇਣਾ। ਜੋ ਸਾਡੇ ਨਾਲ ਵਾਪਰਦਾ, ਜੋ ਕੁਛ ਹੁੰਦਾ, ਉਹ ਕੁਦਰਤ ਨੇ ਫਿਕਸ ਕੀਤਾ ਹੁੰਦਾ। ਜੇ ਸਾਡੇ ਨਾਲ ਚੰਗਾ ਹੋਣਾ, ਹਾਲਾਤ ਉਹੋ ਜਿਹੇ ਬਣ ਜਾਣਗੇ, ਉਹ ਸਾਡੇ ਨਾਲ ਚੰਗਾ ਹੁੰਦਾ। ਕਦੇ ਨਾ ਸੋਚਿਆ ਕਰੋ ਕਿ ਮੈਂ ਇਹ ਕੀਤਾ। ਕੁਦਰਤ ਇਹ ਚਾਹੁੰਦੀ ਸੀ, ਤੁਹਾਡੇ ਕੋਲੋਂ ਮਿਹਨਤ ਵੀ ਕੁਦਰਤ ਨੇ ਕਰਾਈ, ਅਤੇ ਜੇ ਤੁਸੀਂ ਮਾੜਾ ਕਰ ਰਹੇ ਹੋ ਤਾਂ ਕੁਦਰਤ ਨੇ ਤੁਹਾਨੂੰ ਉਸ ਹਾਲਾਤਾਂ 'ਚ ਪਾ ਕੇ ਫੈਸਲਾ ਦੇਣਾ ਹੈ। ਇਸ ਕਰਕੇ ਕਰਮ ਅੱਛੇ ਕਰੋ, ਬੇਈਮਾਨੀ, ਠੱਗੀ ਠੋਰੀ, ਆਪਣੇ ਅਹੁਦਿਆਂ ਦਾ, ਪੈਸਿਆਂ ਦਾ ਜਾਂ ਕੁਰਸੀਆਂ ਦਾ ਜਿਹੜਾ ਹੈ ਉਹ ਦੁਰਵਰਤੋਂ ਨਾ ਕਰੋ, ਕਿਉਂਕਿ ਸਮਾਜ ਲਈ ਕੰਮ ਕਰਨਾ, ਆਪਣੇ ਪੰਜਾਬ ਲਈ, ਦੇਸ਼ ਲਈ ਜਿਹੜੀ ਇਮਾਨਦਾਰੀ ਵਰਤਣੀ, ਉਹ ਬਹੁਤ ਜ਼ਰੂਰੀ ਹੁੰਦੀ ਆ।
ਕਿਉਂਕਿ ਇਹ ਸਮਾਜ ਹੈ, ਪੰਜਾਬ ਹੈ, ਦੇਸ਼ ਹੈ ਅਤੇ ਸਾਡੀ ਹੋਂਦ ਹੈ। ਜੇ ਅਸੀਂ ਸਿਸਟਮ ਖਰਾਬ ਕਰਾਂਗੇ ਤਾਂ ਅਸੀਂ ਵੀ ਇਹਦੇ ਵਿੱਚ ਭੁਗਤਾਨ ਭੁਗਤਾਂਗੇ। ਇਹ ਮਤ ਸੋਚੋ ਕਿ ਜਦੋਂ ਅਸੀਂ ਸਿਸਟਮ ਖਰਾਬ ਕਰਦੇ ਹਾਂ ਤਾਂ ਉਹਦਾ ਸਾਡੇ 'ਤੇ ਕੋਈ ਅਸਰ ਨਹੀਂ ਪਏਗਾ, ਸਭ 'ਤੇ ਅਸਰ ਪਏਗਾ। ਜਦੋਂ ਜੰਗਲ 'ਚ ਅੱਗ ਲੱਗਦੀ ਆ ਨਾ, ਤਾਂ ਸੇਕ ਸਭ ਨੂੰ ਲੱਗਦਾ, ਦੇਰ ਸਵੇਰ ਹਰ ਇੱਕ ਨੂੰ ਸੇਕ ਲੱਗਦਾ। ਇਹਦੇ 'ਤੇ ਵਿਚਾਰ ਜ਼ਰੂਰ ਕਰਿਓ। Thank you, ਸ਼ੁਕਰੀਆ, ਮਿਹਰਬਾਨੀ।